ਅੰਮ੍ਰਿਤਸਰ ਵਿੱਚ ਸੇਵੇਂਥ ਡੇ ਚਰਚ ਵਿੱਚ ਕ੍ਰਿਸਮਿਸ ਦਾ ਤਿਉਹਾਰ ਬੜੀ ਧੂਮ-ਧਾਮ ਨਾਲ ਮਨਾਇਆ ਗਿਆ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਤੇ ਸਾਡੀ ਇਹ ਡਿਊਟੀ ਲੱਗੀ ਆ ਕਿ ਅਸੀਂ ਸਾਰੇ ਜਣੇ ਖੁਦਾ ਦਾ ਕੰਮ ਕਰੀਏ ਤੇ ਇੱਕ ਤੇ ਬਰਕਤ ਦੇਵੇ ਤੇ ਜਿਹੜੀ ਡਿਊਟੀ ਜੋ ਖੁਦਾ ਦਾ ਮਕਸਦ ਆ, ਲੋਕ ਜਿਹੜੇ ਉਸ ਵਰਗ ਦੇ ਲਈ ਤਿਆਰ ਹੋਣ ਤੇ ਅਸੀਂ ਉਹਦੇ ਮਕਸਦ ਨੂੰ ਕੀ ਕਰ ਸਕੀਏ, ਪੂਰਿਆਂ ਕਰ ਸਕੀਏ। ਤਾਂ ਖੁਦਾ ਤੁਹਾਨੂੰ ਵੱਡੀ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।
ਸੋ ਮਿਹਰਬਾਨੀ, ਆਪ ਸਭ ਨੂੰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਔਰ ਇਸ ਜਿਹਦੇ ਵਿੱਚ ਅਸੀਂ ਬਣੇ ਹੋਏ ਆ, ਪਰਮੇਸ਼ਰ ਜਿਹੜਾ ਉਹ ਸਾਨੂੰ ਇਸ ਤਰ੍ਹਾਂ ਹੀ ਆਪਣੇ ਵਿੱਚ ਬਣਾ ਕੇ ਰੱਖੇਗਾ। ਅਸੀਂ ਦੁਬਾਰਾ ਜਿਹੜਾ ਉਹ ਇਸ ਸ਼ੁਭ ਦਿਨ ਦੀਆਂ, ਸ਼ੁਭ ਦਿਹਾੜੇ ਦੀਆਂ ਸਾਰਿਆਂ ਨੂੰ ਅਸੀਂ welcome ਵੀ ਕਰਦੇ ਹਾਂ ਔਰ
ਮੇਰਾ ਨਾਮ ਜੌਨਸਨ ਮੈਸੀ ਹੈ ਔਰ ਮੈਂ ਸੈਵਨ ਡੇ ਚਰਚ ਤੋਂ ਬਿਲੋਂਗ ਕਰਦਾ ਹਾਂ ਔਰ ਜਿਹੜੀ ਮੈਂ ਇੱਥੇ ਸੇਵਾ ਕਰ ਰਿਹਾ ਇਸ ਚਰਚ ਦੀ, ਮੈਂ ਬੀਇੰਗ ਐਜ਼ ਅ ਐਲਡਰ ਦੇ ਤੌਰ ਤੇ ਮਤਲਬ ਮੈਂ ਇਸ ਚਰਚ ਦੀ ਸੇਵਾ ਕਰ ਰਿਹਾ। ਤੁਸੀਂ ਮੈਨੂੰ ਕੁਐਸਚਨ ਪੁੱਛੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ 25 ਦਸੰਬਰ ਨੂੰ ਵੈਸੇ ਕਹਿਣ ਲਈ ਤੇ ਕੁਛ ਨਹੀਂ ਹੈ, ਕਿਉਂਕਿ ਹਮੇਸ਼ਾ ਵੀ ਜਦੋਂ 25 ਦਸੰਬਰ ਆਉਂਦਾ ਤੇ ਇਹ ਸਾਰੇ ਵਰਲਡ ਲੈਵਲ ਤੇ ਜਿਹੜਾ ਕਿ ਇਹ ਜਿਹੜਾ ਕ੍ਰਿਸਮਸ ਆਪਾਂ ਸੈਲੀਬ੍ਰੇਸ਼ਨ ਇਹਨੂੰ ਆਪਾਂ ਕਰਦੇ ਹਾਂ ਔਰ ਇਹਦੇ ਵਿੱਚ ਆਪਾਂ ਪ੍ਰਭੂ ਯਿਸੂ ਮਸੀਹ ਜਿਹੜੇ ਕਿ ਸਾਡੇ ਮੁਕਤੀਦਾਤਾ ਨੇ, ਉਹ ਅੱਜ ਦੇ ਦਿਨ ਇਸ ਧਰਤੀ ਤੇ ਆਏ ਸੀ ਔਰ ਉਹਨਾਂ ਨੇ ਜਨਮ ਦਿਨ ਜਿਹੜਾ ਉਹਨਾਂ ਦਾ ਆਪਾਂ ਮਨਾਉਂਦੇ, ਉਹਨਾਂ ਦਾ ਜਨਮ ਦਿਨ ਦਿਹਾੜਾ ਮਨਾਉਂਦੇ ਹਾਂ ਉਹਨਾਂ ਦਾ ਆਪਾਂ, ਤੇ ਸਾਰੇ ਵਰਲਡ ਵਾਈਡ ਆਪਾਂ ਧੂਮ-ਧਾਮ ਨਾਲ ਮਨਾਉਂਦੇ ਹਾਂ। ਤੇ ਅੱਜ ਸਾਨੂੰ ਪ੍ਰਭੂ ਯਿਸੂ ਨੇ ਮੌਕਾ ਦਿੱਤਾ ਆ, ਅਸੀਂ ਆਪਣੇ ਮੈਂਬਰਾਂ ਦੇ ਨਾਲ, ਇਸ ਸਮੇਂ ਚਰਚ ਚੱਲਦਾ ਪਿਆ, ਚਰਚ ਤੋਂ ਬਾਅਦ ਆਪਣਾ ਲੰਚ ਹੁੰਦਾ ਆ, ਥੋੜ੍ਹਾ ਗੈਟ ਟੂਗੇਦਰ ਹੁੰਦਾ ਔਰ ਕਿਉਂਕਿ ਸਾਲ ਵਿੱਚ ਆਪਾਂ ਇੱਕ ਦੂਜੇ ਨੂੰ ਸਮਾਂ ਨਹੀਂ ਦੇ ਪਾਉਂਦੇ, ਪਰ ਅੱਜ ਦਾ ਜਿਹੜਾ ਦਿਨ ਆ ਆਪਾਂ ਬਹੁਤ ਧੂਮ-ਧਾਮ ਨਾਲ ਆਪਾਂ ਮਨਾਈਦਾ।
ਤੇ ਮੇਰਾ ਨਾਮ ਰਾਜ ਕੁਮਾਰ, ਮੈਂਬਰ ਡਿਵੈਲਪਮੈਂਟ ਬੋਰਡ ਪੰਜਾਬ ਸਰਕਾਰ, ਔਰ ਸਾਰੇ ਦੇਸ਼ ਨਿਵਾਸੀਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਆਈ ਹੋਈ ਸੰਗਤ ਨੂੰ ਵੀ ਜੈ ਮਸੀਹ ਦੀ। ਇਹ ਜਿਹੜਾ ਜਨਮ ਦਿਹਾੜਾ ਪ੍ਰਭੂ ਯਿਸੂ ਮਸੀਹ ਦਾ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਤੇ ਵੱਖ-ਵੱਖ ਕਸਬਿਆਂ ਦੇ ਵਿੱਚ ਇਹ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਜਿਹੜਾ ਬੜੇ ਉਤਸ਼ਾਹ ਦੇ ਨਾਲ, ਬੜੇ ਜ਼ੋਰਾਂ ਦੇ ਨਾਲ ਇਹਨੂੰ ਸਾਰੇ ਦੁਨੀਆ ਦੇ ਵਿੱਚ ਇਹਦਾ ਪ੍ਰਚਾਰ ਕੀਤਾ ਜਾਂਦਾ। ਪ੍ਰਭੂ ਯਿਸੂ ਮਸੀਹ ਦਾ ਇਹ ਜਨਮ ਦਿਹਾੜਾ ਹਰ ਇੱਕ ਜਗ੍ਹਾ, ਹਰ ਇੱਕ ਸਟੇਟ, ਹਰ ਇੱਕ ਕਸਬੇ ਦੇ ਵਿੱਚ ਇਹ ਮਨਾਇਆ ਜਾਂਦਾ ਵਾ।
ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ, ਸਾਡੇ ਮਸੀਹ ਭਾਈਚਾਰੇ ਵੱਲੋਂ ਇਹਨਾਂ ਨੂੰ ਇੱਕ ਖੁਸ਼ਖਬਰੀ ਦਾ ਸੁਨੇਹਾ ਵਾ, ਇੱਕ ਮੁੱਠ ਹੋ ਕੇ ਸਾਰੇ ਇਹ ਰਹਿਣ। ਇਹ ਸਾਡਾ ਜੋ ਮਸੀਹ ਭਾਈਚਾਰਾ ਇੱਕ ਸ਼ਾਂਤਪੂਰਵਕ ਤੌਰ ਦੇ ਨਾਲ ਇਹ ਰਹਿ ਰਿਹਾ ਵਾ। ਇਹਨਾਂ ਦੇ ਵਿੱਚ ਕੋਈ ਇਹੋ ਜਿਹੇ ਗਲਤ ਜਜ਼ਬਾਤ ਨਹੀਂ ਹੁੰਦੇ ਜਿਹੜੇ ਕਿਸੇ ਦੇ ਵਿੱਚ ਕੋਈ ਕਿਸੇ ਦੇ ਮਨ ਨੂੰ ਠੇਸ ਲੱਗੇ। ਇਹ ਸ਼ਾਂਤੀਪੂਰਵਕ ਜੋ ਵੀ ਸ਼ੋਭਾ ਯਾਤਰਾ ਜਾਂ ਜੋ ਵੀ ਕੋਈ ਮਤਲਬ ਰੈਲੀਆਂ ਕਿਸ ਤਰ੍ਹਾਂ ਵੀ ਕੱਢਦੇ ਆ, ਬੜੀਆਂ ਸ਼ਾਂਤੀਪੂਰਵਕ ਕੱਢਦੇ ਨੇ। ਇਹਨਾਂ ਦੇ ਵਿੱਚ ਕੋਈ ਰੌਲਾ ਰੱਪਾ ਨਹੀਂ ਹੁੰਦਾ। ਤੇ ਸਾਰੇ ਦੇਸ਼ ਨੂੰ, ਸਾਰੇ ਨੂੰ ਇਹ ਸਾਡੇ ਵੱਲੋਂ ਜੈ ਮਸੀਹ ਦੀ ਆ। ਤੇ ਅਸੀਂ ਸਾਰੇ ਖੁਸ਼ਹਾਲੀ ਦੇ ਨਾਲ ਇਹ ਜਿਹੜਾ ਜਨਮ ਦਿਹਾੜਾ ਵਾ, ਮਸੀਹ ਭਾਈਚਾਰਾ ਮਨਾ ਰਿਹਾ ਵਾ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਵਾ। ਤੇ ਮੈਂ ਆਪਣੀ ਇਹ ਸੈਵਨ ਡੇ ਚਰਚ ਵੱਲੋਂ ਸਾਰਿਆਂ ਨੂੰ ਇਹੋ ਮਸੀਹ ਭਾਈਚਾਰੇ ਦਾ ਸੁਨੇਹਾ ਦੇਣਾ ਵਾ, ਸਾਰੇ ਖੁਸ਼ਹਾਲ ਰਹਿਣ, ਖੁਸ਼ੀ ਦੇ ਨਾਲ ਰਹਿਣ। ਹਰ ਇੱਕ ਜਗ੍ਹਾ ਜਗ੍ਹਾ ਦਰਜਾ ਬਦਰਜਾ ਜੋ ਵੀ ਸਾਡੇ ਮਸੀਹ ਭਾਈਚਾਰੇ ਦੇ ਲੀਡਰ ਆ, ਮੈਂ ਉਹਨਾਂ ਨੂੰ ਵੀ ਵਧਾਈ ਦਾ ਪਾਤਰ, ਉਹਨਾਂ ਨੂੰ ਵੀ ਵਧਾਈ ਦੇਣਾ। ਸਾਡੇ ਫਾਦਰ ਜੀ, ਪਾਸਟਰ ਜੀ, ਜਿੰਨੇ ਵੀ ਇਹ ਰਹਿ ਰਹੇ ਨੇ, ਉਹ ਵੀ ਇੱਕ ਵਧਾਈ ਦੇ ਪਾਤਰ ਨੇ ਤੇ ਮੈਂ ਉਹਨਾਂ ਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਮਸੀਹ ਦਿਹਾੜੇ ਵੱਲੋਂ ਵਧਾਈ ਦੇ।
ਡਾਕਟਰ ਪ੍ਰਕਾਸ਼ ਮਸੀਹ, ਸੇਵੇਂਥ ਡੇ ਐਡਵੈਂਟਿਸਟ ਚਰਚ ਦਾ ਚਰਚ ਐਲਡਰ ਹੈ ਔਰ ਸਾਡੇ ਪ੍ਰਭੂ ਯਿਸੂ ਦਾ ਇਹ ਜਨਮ ਦਿਹਾੜਾ ਜਿਹੜਾ ਮਨਾਇਆ ਜਾਂਦਾ ਪੂਰੇ ਵਰਲਡ ਦੇ ਵਿੱਚ, ਇਹ ਇੱਕ ਸ਼ਾਂਤੀ ਦਾ ਸੰਦੇਸ਼ ਹੈ, ਕਿਉਂਕਿ ਸਾਡਾ ਕ੍ਰਿਸਚੀਅਨਟੀ ਜਿਹੜੀ ਆ ਹਮੇਸ਼ਾ ਹੀ ਸ਼ਾਂਤੀ ਵਾਸਤੇ ਸਾਰਾ ਪਹਿਲ ਕੀਤੀ ਹੈ ਔਰ ਕਰਦੇ ਰਹੇ ਆ। ਉਹ ਸ਼ਾਂਤੀ ਦਾ ਰਾਜਕੁਮਾਰ ਹੈ ਔਰ ਉਹਨੇ ਸਾਨੂੰ ਹਮੇਸ਼ਾ ਹੀ ਸ਼ਾਂਤੀ ਦਾ ਹੀ ਜਿਹੜਾ ਸਿੱਖਿਆ ਦਿੱਤੀ ਆ ਤੇ ਅਸੀਂ ਅਮਨ ਸ਼ਾਂਤੀ ਨਾਲ ਸਾਰੇ ਰਹੀਏ। ਸਾਡੇ ਦੇਸ਼ ਵਾਸੀ ਜਿਹੜੇ ਨੇ, ਮੈਂ ਤੇ ਸਾਰਿਆਂ ਨੂੰ ਮੈਸੇਜ ਦਿੰਦਾ ਕਿ ਪ੍ਰਭੂ ਯੀਸ਼ੂ ਦਾ ਜਿਹੜਾ ਇਹ ਸ਼ਾਂਤੀ ਦਾ ਰਾਜਕੁਮਾਰ ਹੈ, ਸਾਨੂੰ ਸਾਰਿਆਂ ਨੂੰ ਮਤਲਬ ਕਿ ਇਹ ਸੰਦੇਸ਼ ਜਿਹੜਾ ਦੇਣਾ ਚਾਹੀਦਾ।